ਕੀ ਨਾਮ ਹੈ ਤੁਹਾਡਾ?
ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ ਦੋ ਹਜ਼ਾਰ ਵਾਲੇ, ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ ਪੰਦਰਾਂ ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦੇਣ, ਨਾਲ ਹੀ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ ਆਪ ਹਾਂਜੀ ਹਾਂ, ਆਪਣਾ ਤਾਂ ਫਰੀ ਪੈ ਗਈ, ਆਪਾਂ ਬਸ ਬੰਦਿਆਂ ਨੂੰ ਸੰਭਾਲਦੇ ਪਏ ਸੀ।
ਬਾਈਕ ਤੇ ਆਏ ਸੀ, ਬਾਈਕ ਤੇ?
ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ ਬੰਦੇ ਦੋਵਾਂ ਨੂੰ ਚੁੱਕ ਕੇ।
ਮਾਮਲਾ ਹੈ ਯਾਰ, ਬਾਈਟ ਤੇ ਭਾਈ ਸਰ, ਕੀ ਮਾਮਲਾ ਹੈ?
ਇੱਕ ਇਨਸੀਡੈਂਟ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਅਹ, ਦੋ ਜਣਿਆਂ ਨੂੰ ਕੋਈ ਦਾਤਰ ਮਾਰ ਕੇ ਤੇ ਜ਼ਖਮੀ ਕਰ ਗਿਆ। ਉਸ ਸੰਬੰਧੀ ਦੋਨਾਂ ਜਣਿਆਂ ਨੂੰ ਜਿਹੜੇ ਇਸ ਟਾਈਮ ਹਸਪੀਟਲ 'ਚ ਜੇਰ ਇਲਾਜ ਨੇ, ਤੇ ਜੋ ਅਹ, ਸਾਡੇ ਵੱਲੋਂ ਕਾਰਵਾਈ ਬਣਦੀ ਆ, ਇਹਨਾਂ ਦਾ ਬਿਆਨ ਲੈ ਕੇ ਤੇ ਐਫ ਆਈ ਆਰ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਦੋ ਜਣੇ ਆ।
ਕਿੰਨੇ ਦੀ ਲੁੱਟ ਕੀਤੀ ਗਈ?
ਇਹ ਇਸ ਬਾਰੇ ਅਜੇ ਪਤਾ ਨਹੀਂ ਹੈ।
ਕਿੰਨੇ ਬੰਦੇ ਆਏ, ਇਹ ਪਤਾ ਲੱਗਾ?
ਹਾਂਜੀ?
ਕਿੰਨੇ ਬੰਦੇ ਆਏ ਜਿਹੜੇ ਬਾਤ?
ਅਜੇ ਬ- ਇਸ ਬਾਰੇ ਕੁਝ ਨਹੀਂ ਪਤਾ। ਅਜੇ ਮੈਂ ਮੌਕੇ ਤੇ ਇੱਥੇ ਆਇਆ ਸੀ, ਉੱਥੇ ਜਾ ਕੇ ਹੁਣ ਉਹਨਾਂ ਦੀ ਸਟੇਟਮੈਂਟ ਲਵਾਂਗੇ ਤੇ ਉਸ ਤੋਂ ਬਾਅਦ ਦੱਸਾਂ।
ਕੋਈ ਸੀਸੀਟੀਵੀ ਮਿਲੀ ਆ, ਕੋਈ ਕਲੂ ਮਿਲਿਆ ਜੀ?
ਸੀਸੀਟੀਵੀ ਦੇਖ ਰਹੇ ਹਾਂ ਜੀ, ਸਾਰੇ ਬੰਨੇ ਕੈਮਰੇ, ਦੋ ਟੀਮਾਂ ਅਸੀਂ ਲਾਤੀਆਂ ਹੋਈਆਂ ਤੇ ਜਲਦ ਤੋਂ ਜਲਦ ਇਹਨੂੰ ਟਰੇਸ ਕਰ ਲਾਂਗੇ।
ਸਰ, ਕਿਹੜੀ ਜਗ੍ਹਾ ਹੈ ਆਪਣਾ?
ਇਸ ਹਾਲ ਗੇਟ ਦੇ ਅੰਦਰ ਜੀ।
ਸਰ, ਪਹਿਚਾਣ ਕੀ ਹੋਈ ਹੈ ਜਿਹੜਾ ਜ਼ਖਮੀ ਹੋਇਆ?
ਬੰਦਾ ਮਰਿਆ ਹੀ ਕੋਈ?
ਹਾਂਜੀ।
ਕੌਣ ਜ਼ਖਮੀ ਹੋਇਆ ਜਿਹੜਾ, ਪਹਿਚਾਣ ਕੀ ਹੋਈ ਹੈ, ਕੀ ਕੰਮ ਕਰਦਾ?
ਦਿਨੇਸ਼ ਕੁਮਾਰ ਨੇ ਤੇ ਕੁਲਦੀਪ ਕੁਮਾਰ ਨੇ, ਦੋਨੋਂ ਦੋਨੋਂ ਫਾਦਰ ਸਨ ਨੇ।
ਠੀਕ ਹੈ
ਠੀਕ ਹੈ ਜੀ।
ਠੀਕ ਆ।
ਕਹਿੰਦੇ ਇੱਕ ਦੀ ਡੈਥ ਵੀ ਹੋ ਗਈ।
ਅਹ ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਅਜੇ ਤੱਕ, ਜੇਰ ਇਲਾਜ ਨੇ ਜੀ।
ਕਿੱਥੇ ਸਰ ਦਾਖਲ ਕਰਵਾਇਆ?
ਅਮਨਦੀਪ ਹਸਪੀਟਲ ਜੀ।
ਕੋਈ ਪੁਰਾਣੀ ਰੰਜਿਸ਼, ਕੋਈ ਮੁੱਢਲੀ ਜਾਂਚ ਪਤਾ ਲੱਗਾ?
ਇਹ ਪਤਾ ਲੱਗੇਗਾ ਜੋ ਸਟੇਟਮੈਂਟ ਲੈਣੇ, ਪਤਾ ਲੱਗੇਗਾ ਉਹਨਾਂ ਕੋਲ।
ਠੀਕ ਹੈ।
ਠੀਕ ਹੈ ਜੀ। ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ ਜੀ ਤੇ ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਲਈ ਗਈ ਹੈ ਜੀ। ਅਸੀਂ ਜਲਦ ਟਰੇਸ ਕਰ ਲਾਂਗੇ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਅਸੀਂ ਬੈਕ ਦੋ ਟੀਮਾਂ ਲਗਾਤੀਆਂ ਆਲਰੇਡੀ ਤੇ ਜਲਦ ਟਰੇਸ ਕਰ ਲਾਂਗੇ। ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਹੈ ਜੀ। ਠੀਕ ਹੈ, ਤੁਹਾਨੂੰ।
ਠੀਕ ਹੈ, thank you.